ਗੋਲ ਚੱਕਰ।
ਸੁਣ ਸੁਣ, ਉਹ ਤੇਰੇ ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਤੇਰੇ ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਧੂਣਾ ਲਾਇਆ। ਧੂਣਾ ਵੇਖਣ ਨੂੰ ਚੱਲ ਕੇ ਸ਼ਿਵ ਜੀ ਕਲਾਸੋਂ ਆਏ, ਧੂਣਾ ਵੇਖਣ ਨੂੰ ਚੱਲ ਕੇ ਸ਼ਿਵ ਜੀ ਕਲਾਸੋਂ ਆਏ, ਧੂਣਾ ਵੇਖਣ ਨੂੰ ਚੱਲ ਕੇ ਸ਼ਿਵ ਜੀ ਕਲਾਸੋਂ ਆਏ, ਧੂਣਾ ਵੇਖਣ ਨੂੰ ਚੱਲ ਕੇ ਸ਼ਿਵ ਜੀ ਕਲਾਸੋਂ ਆਏ। ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ, ਮਸਤ ਮਲੰਗਾਂ ਨੇ ਧੂਣਾ ਲਾਇਆ, ਧੂਣਾ ਲਾਇਆ।
ਜੋਗੀ ਦੇ ਦੁਆਰੇ ਜਿਹੜਾ, ਜੋਗੀ ਦੇ ਦੁਆਰੇ ਜਿਹੜਾ।
ਜੋਗੀ ਫਿਕਰ ਕਰੇ ਮੇਰੇ ਪਲ ਪਲ ਦੀ, ਜੋ ਫਿਕਰ ਕਰੇ ਪਲ ਪਲ ਦੀ, ਮੇਰੀ ਹਰ ਗੱਲ ਦੀ, ਮੇਰੀ ਪਲ ਦੀ।
ਤੇ ਜੋਰ ਸਿੰਘ ਲਈ ਰਵਾਨਾ ਹੋਣ ਜਾ ਰਿਹਾ। ਸਾਰੀ ਰਾਤ ਬਾਬਾ ਜੀ ਦੀਆਂ ਭੇਟਾਂ ਦਾ ਗੁਣਗਾਨ ਸ਼ਾਮਲਾਈ ਵਿੱਚ ਕੀਤਾ ਜਾਵੇਗਾ, ਜੋ ਸਵਰਗੀ ਮਾਸਟਰ ਬਿਹਾਰੀ ਲਾਲ ਜੀ ਹੈ।
ਚਾਲੇ ਵਿੱਚ ਪਹੁੰਚੋ, ਤਰਵੰਜਵਾਂ ਚਾਲਾ ਨੰਗਲ ਤੋਂ ਬੇਹੋਸ਼ ਲਈ ਰਵਾਨਾ ਹੋਣ ਜਾ ਰਿਹਾ।
ਜੈ ਬਾਬੇ ਦੀ। ਅੱਜ ਨੰਗਲ ਸ਼ਹਿਰ ਤੋਂ ਹਰ ਸਾਲ ਦੀ ਤਰ੍ਹਾਂ ਭਵਯ ਜਿਹੜਾ ਚਾਲਾ ਚੇਤ ਮਹੀਨੇ ਦਾ, ਉਸ ਦੀ ਸ਼ੁਰੂਆਤ ਹੋਈ ਹੈ ਤੇ ਇਹ ਚਾਲਾ ਜਿਹੜਾ ਹੈ ਬਾਬਾ ਬਾਲਕ ਨਾਥ ਜੀ ਦੇ, ਸਿੱਧ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਜਾਊਗਾ ਤੇ ਤਰਵੰਜਾਵਾਂ ਚਾਲਾ ਹੈ। ਤੇ ਇਕੱਲੇ ਨੰਗਲ ਦਾ ਹਰ ਸ਼ਹਿਰ ਵਾਸੀ ਨਹੀਂ, ਪੂਰੇ ਪੰਜਾਬ ਤੋਂ ਤੇ ਮੈਂ ਦੇਖ ਰਿਹਾ ਵਿਦੇਸ਼ ਤੋਂ ਵੀ ਜਿਹੜੇ ਸਾਡੇ ਨੌਜਵਾਨ ਹੈ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਵੀ ਇਸ ਚਾਲੇ ਦੇ ਵਿੱਚ ਸ਼ਾਮਿਲ ਹੋਣ ਲਈ ਆਏ ਹੈ। ਤੇ ਤੁਸੀਂ ਸਭ ਦੇਖ ਸਕਦੇ ਹੋ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦਾ ਸਭ ਦਾ ਜਿਹੜਾ ਇਹ ਜੋ ਭਗਤੀ ਹੈ, ਕਿਸ ਤਰੀਕੇ ਨਾਲ ਉਹ ਬਾਬੇ ਦੀ ਭਗਤੀ ਚ ਲੀਨ ਨੇ ਤੇ ਆਪਣੇ ਆਪ 'ਚ ਇੱਕ ਬਹੁਤ ਹੀ ਮਨਮੋਹਕ ਦ੍ਰਿਸ਼ ਹੈ। ਤੇ ਅੱਜ ਰਵਿਵਾਰ ਦੇ ਦਿਨ ਸਵੇਰ ਤੋਂ ਮੈਨੂੰ ਸ਼ਾਮਿਲ ਹੋਣ ਦਾ ਮੌਕਾ ਮਿਲਿਆ। ਮੈਂ ਆਪਣੇ ਆਪ ਨੂੰ ਬਹੁਤ ਵਡਭਾਗੀ ਸਮਝਦਾ। ਬਾਬਾ ਬਾਲਕ ਨਾਥ ਜੀ ਪੌਣਾਹਾਰੀ ਸਾਰਿਆਂ ਤੇ ਆਪਣੀ ਕਿਰਪਾ, ਸਾਡੇ ਸ਼ਹਿਰ ਦੇ ਉੱਤੇ, ਸ਼ਹਿਰ ਵਾਸੀ ਦੇ ਉੱਤੇ, ਸਾਡੇ ਸੂਬੇ ਤੇ, ਸਾਡੇ ਵਤਨ ਤੇ ਏਦਾਂ ਹੀ ਆਪਣੀ ਕਿਰਪਾ, ਆਪਣੀਆਂ ਮਿਹਰਾਂ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ ਜੀ। ਜੈ ਬਾਬੇ ਦੀ।
ਲੋਕੋ ਮੈਂ ਦੀਵਾਨੀ ਦੀਵਾਨੀ ਜੋਗੀ ਦੀ, ਲੋਕੋ ਮੈਂ ਦੀਵਾਨੀ ਦੀਵਾਨੀ ਲੋਕੋ ਮੈਂ ਦੀਵਾਨੀ।
ਜੈਕਾਰਾ ਪੌਣਾ ਹਰੀ ਦਾ, ਜੈਕਾਰਾ ਦੂਧਾਧਾਰੀ ਦਾ, ਜੈਕਾਰਾ ਸੁੰਦਰ ਗੋਵਾ ਵਾਲੇ ਬਾਬਾ ਜੀ ਦਾ, ਜੈਕਾਰਾ ਨੰਗਲ ਚ ਡੇਰਾ ਲਾਉਣ ਵਾਲੇ ਦਾ।
ਆਜੋ ਆਜੋ, ਚਲੋ ਆਜੋ, ਚਲੋ।
ਆਜੋ ਆਜੋ। ਕੋਈ ਗੱਲ ਨਹੀਂ।
ਜੀ, ਸ਼੍ਰੀ ਸਿੱਧ ਬਾਬਾ ਬਾਲਕ ਨਾਥ ਦੁਰਗਾ ਮੰਦਿਰ ਨੰਗਲ ਤੋਂ ਗੁਰੂ ਮਹਾਰਾਜ ਦੀ ਅਗਵਾਈ 'ਚ ਜਿਹੜਾ ਹੈ ਚਾਲਾ ਜਾ ਰਿਹਾ ਤੇ ਲਗਭਗ ਸਾਢੇ ਤਿੰਨ ਸੌ ਗੱਡੀ ਜਿਹੜੀ ਹੈ ਉਹ ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਹੀ ਹੈ ਨਾਲ, ਤੇ ਸਾਢੇ ਤਿੰਨ ਚਾਰ ਹਜ਼ਾਰ ਦਾ ਜੱਥਾ ਮਹਾਰਾਜ ਦੇ ਦਰਸ਼ਨਾਂ ਲਈ ਜਿਹੜਾ ਹੈ ਜਾ ਰਿਹਾ। ਦੁਪਹਿਰੇ ਡੁਮਖਰ ਖੱਟ ਤੇ ਲੰਗਰ ਛਕ ਕੇ ਉਸ ਤੋਂ ਬਾਅਦ ਸ਼ਾਮ ਨੂੰ ਠੀਕ ਪੰਜ ਸਾਢੇ ਪੰਜ ਵਜੇ ਜਾ ਕੇ ਜਿਹੜਾ ਹੈ ਉਹ ਸ਼ਾਹ ਤਲਾਈ ਭਗਤ ਤਰਸੇਮ ਲਾਲ ਜੀ ਲੁਧਿਆਣੇ ਵਾਲੇ ਦੀ ਸਰਾਂ 'ਚ ਜਾ ਕੇ ਸੰਗਤਾਂ ਨੇ ਡੇਰੇ ਲਾਣੇ ਹੈ। ਮਹਾਰਾਜ ਦਾ ਸਤਸੰਗ ਹੋਏਗਾ। ਲਗਭਗ ਤਿੰਨ ਸਾਢੇ ਤਿੰਨ ਵਜੇ ਤੱਕ ਮਹਾਰਾਜ ਦਾ ਸਤਸੰਗ ਕਰਾਂਗੇ। ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਹੈ ਮਹਾਰਾਜ ਦਾ ਸਤਸੰਗ ਸੁਣਨ ਲਈ ਪਹੁੰਚ ਰਹੀਆਂ ਨੇ। ਤੇ ਉਸ ਤੋਂ ਬਾਅਦ ਸਵੇਰ ਸਵੇਰੇ ਚਾਰ ਸਾਢੇ ਚਾਰ ਪੰਜ ਵਜੇ ਪੈਦਲ ਯਾਤਰਾ ਸ਼ਾਹ ਤਲਾਈ ਤੋਂ ਗੁਫਾ ਦੇ ਲਈ ਮਹਾਰਾਜ ਦੀ ਸੋਹਣੀ ਧਜਾ ਜਿਹੜੀ ਕਿ ਸਜਾ ਕੇ ਰੱਖੀ ਹੋਈ ਹੈ, ਸਵਾ ਮਹੀਨਾ ਦੀ ਪੂਜਾ ਕਰਕੇ ਉਹ ਸਵੇਰ ਸਵੇਰੇ ਜਾ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਚੜਾਉਣੀ ਹੈ। ਤੇ ਮਹਾਰਾਜ ਅੱਗੇ ਬੇਨਤੀ ਕਰਨੀ ਕਿ ਮਹਾਰਾਜ ਕਿਰਪਾ ਰੱਖਣੀ ਨੰਗਲ ਵਾਸੀਆਂ ਤੇ ਵੀ, ਇਹਨਾਂ ਦੇ ਸਹਿਯੋਗ ਨਾਲ ਨੰਗਲ 'ਚ ਤੁਹਾਡੇ ਨਾਂ ਦਾ ਅਸ਼ਵਮੇਧ ਜੱਗ ਹੋ ਰਿਹਾ ਤੇ ਇਹਨਾਂ ਨੰਗਲ ਵਾਸੀਆਂ ਦੇ ਉੱਤੇ ਮਹਾਰਾਜ ਮੇਰੇ ਕਿਰਪਾ ਰੱਖਣੀ ਤੇ ਪਾਰਟੀ ਨੂੰ ਬਲ ਬਖਸ਼ ਰੱਖਣਾ ਤਾਂ ਕਿ ਅਸੀਂ ਇਸੇ ਤਰ੍ਹਾਂ ਹੀ ਲੱਗੇ ਰਹੀਏ, ਮਹਾਰਾਜ ਤੁਹਾਡੇ ਦਰ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਬਣਾਈਏ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਦੇ ਨਾਲ ਜੋੜੀਏ। ਸਾਰੀਆਂ ਨੰਗਲ ਵਾਲੀਆਂ ਸੰਗਤਾਂ ਨੂੰ ਜੈ ਬਾਬੇ।
ਨੰਗਲ ਦੀਆਂ ਕੂਚੇ, ਗਲੀਆਂ, ਸੜਕਾਂ ਅੱਜ ਪਵਿੱਤਰ ਹੋ ਗਈਆਂ। ਜਿਹੜਾ ਸੰਤ ਨੰਗਲ ਤੋਂ ਬਾਬਾ ਬਾਲਕ ਨਾਥ ਜਾ ਰਿਹਾ ਹੈ, ਹਜ਼ਾਰਾਂ ਦੀ ਤਾਦਾਦ ਨਾਲ ਪਿਛਲੇ ਲਗਭਗ ਤਰਵੰਜਾ ਸਾਲਾਂ ਤੋਂ ਜਾ ਰਿਹਾ। ਅਸੀਂ ਛੋਟੇ ਛੋਟੇ ਸੀ ਬਚਪਨ ਦੇ ਵਿੱਚ ਦੇਖਦੇ ਆ ਔਰ ਜਿਵੇਂ ਜਿਵੇਂ ਸਾਲ ਵੱਧ ਰਹੇ, ਉਵੇਂ ਸੰਗਤਾਂ ਦਾ ਜਿਹੜਾ ਜੋਸ਼ ਹੈ ਉਹ ਵੱਧ ਰਿਹਾ। ਇਸ ਪਵਿੱਤਰ ਯਾਤਰਾ ਦੇ ਨਾਲ, ਇਸ ਸੰਗ ਦੇ ਨਾਲ, ਇਸ ਜਿਹੜੀ ਸਾਡੀ ਨੰਗਲ ਦੀ ਮੰਡਲੀ ਹੈ, ਇਹਦੇ ਨਾਲ ਹਜ਼ਾਰਾਂ ਪਰਿਵਾਰ ਜੁੜੇ ਨੇ। ਜਿਹੜੇ ਪਰਿਵਾਰ ਇਹਨਾਂ ਦੇ ਨਾਲ ਜੁੜੇ ਨੇ, ਮੈਂ ਗਰੰਟੀ ਨਾਲ ਕਹਿ ਸਕਦਾ ਸਾਰੇ ਨਸ਼ਾ ਮੁਕਤ, ਨਸ਼ਾ ਰਹਿਤ ਨੇ, ਸਾਰੇ ਹੀ ਪਵਿੱਤਰ ਨੇ, ਸਾਰੇ ਪਰਮਾਤਮਾ ਦੇ ਨਾਲ ਜੁੜੇ ਨੇ। ਸੋ ਜਿਹੜੇ ਸਾਡੇ ਗੁਰੂ ਜੀ ਸੀ ਮਾਸਟਰ ਬਿਹਾਰੀ ਲਾਲ ਜੀ, ਮੇਰੇ ਸਕੂਲ ਦੇ ਵੀ ਗੁਰੂ ਸੀ, ਸਾਡੇ ਅਧਿਆਤਮਿਕ ਵੀ ਗੁਰੂ ਹੈ, ਸਾਡੇ ਸਮਾਜਿਕ ਗੁਰੂ ਹੈ, ਸਾਡੇ ਹਰ ਤਰ੍ਹਾਂ ਦੇ ਅਹ, ਜ਼ਿੰਦਗੀ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਰਿਹਾ। ਜਿਸ ਕਰਕੇ ਜਦੋਂ ਅਸੀਂ ਇਸ ਯਾਤਰਾ ਨਾਲ ਚੱਲਦੇ ਹਾਂ, ਅਸੀਂ ਆਪਣੇ ਆਪ ਨੂੰ ਬੜੇ ਖੁਸ਼ਕਿਸਮਤ ਸਮਝਦੇ ਹਾਂ ਕਿ ਇਹਨਾਂ ਲੋਕਾਂ ਦੇ ਵਿੱਚ ਅਸੀਂ ਜਿੰਨਾ ਵੀ ਸਮਾਂ ਗੁਜ਼ਾਰਦੇ ਹਾਂ, ਉਹ ਸੱਚਮੁੱਚ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਸੋ ਇਸ ਚਾਲੇ ਦੀਆਂ ਸਾਰੇ ਨੰਗਲ ਵਾਸੀਆਂ ਨੂੰ, ਪੂਰੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਅਹ, ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਕਰੇ ਹਜ਼ਾਰਾਂ ਸਾਲਾਂ ਤੱਕ ਐਵੇਂ ਚੱਲਦਾ ਰਹੇ, ਨਵੀਂ ਤੇ ਨਵੀਂ ਪੀੜ੍ਹੀ ਜਿਹੜੀ ਇਹਨੂੰ ਅੱਗੇ ਤੋਂ ਅੱਗੇ ਆਪਣੇ ਨਾਲ ਜੋੜਦੇ ਰਹੇ। ਸੋ ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਅੱਜ ਤੁਸੀਂ ਸਾਰੇ ਸਭ ਨਗਰ ਨਿਵਾਸੀਆਂ ਨੂੰ ਜੈ ਬਾਬੇ ਦੀ। ਅੱਜ ਦਾ ਜਿਹੜਾ ਚਾਲਾ ਤੁਸੀਂ ਦੇਖ ਰਹੇ ਹੋ ਸਾਰੇ, ਇਹ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ, ਬਾਬਾ ਜੀ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਤਰਵੰਜਵਾਂ ਚਾਲਾ ਜਿਹੜਾ ਨੰਗਲ ਤੋਂ ਚੱਲ ਕੇ ਉਸ ਦੁੱਖ ਭੰਜਨੀ ਸ਼ਾਹ ਤਲਾਈ, ਜਿੱਥੇ ਕਿ ਮੇਰੇ ਮਹਾਰਾਜ ਨੇ ਬਾਰਾਂ ਸਾਲ ਬਾਰਾਂ ਤੋਂ ਦੀਆਂ ਗਊਆਂ ਚਰਾਈਆਂ, ਉੱਥੇ ਜਾ ਕੇ ਅੱਜ ਰਾਤ ਨੂੰ ਉੱਥੇ ਸਤਸੰਗ ਹੋਏਗਾ ਭਗਤ ਸੇਵਲਾਲ ਜੀ ਦੀ ਸਰਾਂ ਦੇ ਵਿੱਚ। ਸਵੇਰੇ ਲਗਭਗ ਪੰਜ ਵਜੇ, ਪੰਜ ਸਵਾ ਪੰਜ ਵਜੇ ਜਿਹੜਾ ਚਾਲਾ ਹੈ ਸਾਰਾ ਹੀ ਆਪਣੇ ਆਪਣੇ ਧਜਾ ਲੈ ਕੇ, ਵੱਡੀ ਧਜਾ ਲੈ ਕੇ ਮਹਾਰਾਜ ਦੇ ਚਰਨਾਂ 'ਚ ਅਰਪਣ ਕਰਨ ਦੇ ਲਈ ਸ਼ਾਹ ਤਲਾਈ ਤੋਂ ਜਿਹੜਾ ਹੈ ਅਸੀਂ ਪ੍ਰਸਥਾਨ ਕਰਾਂਗੇ। ਲਗਭਗ ਅੱਠ ਵਜੇ ਦੇ ਨੇੜੇ ਤੇੜੇ, ਲਗਭਗ ਅੱਠ ਵਜੇ ਦੇ ਨੇੜੇ ਤੇੜੇ ਜਿਹੜਾ ਹੈ ਮਹਾਰਾਜ ਦੇ ਚਰਨਾਂ ਦੇ ਵਿੱਚ ਧਜਾ ਸਮਰਪਣ ਕਰਕੇ, ਅਰਪਣ ਕਰਕੇ ਮਹਾਰਾਜ ਨੂੰ ਬੇਨਤੀ ਕਰਾਂਗੇ ਕਿ ਮਹਾਰਾਜ ਆਪਣੀ ਕਿਰਪਾ ਬਣਾਏ ਰੱਖੋ ਇਸ ਪਾਰਟੀ ਦੇ ਵੀ, ਨਗਰ ਖੇੜੇ ਦੇ ਵੀ ਔਰ ਕੁਲ ਸੰਸਾਰ ਦੇ ਵੀ, ਕਿਉਂਕਿ ਇਸ ਵੇਲੇ ਤੁਹਾਡੀ ਆਸ਼ੀਰਵਾਦ ਦੀ ਬਹੁਤ ਲੋੜ ਹੈ, ਬਹੁਤ ਲੋੜ ਹੈ। ਮੇਰੇ ਮਹਾਰਾਜ ਬੜੀ ਅਪਾਰ ਕਿਰਪਾ ਦੇ ਮਾਲਕ ਹਨ, ਉਹਨਾਂ ਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਦੁੱਧ ਵਾਲੇ ਨੂੰ ਦੁੱਧ, ਅੰਨ ਵਾਲੇ ਨੂੰ ਅੰਨ, ਧਨ ਵਾਲੇ ਨੂੰ ਧਨ, ਸਭ ਨੂੰ ਉਹਨਾਂ ਦੀ ਮੰਗ ਦੇ ਅਨੁਸਾਰ ਸਭ ਕੁਝ ਮਿਲ ਰਿਹਾ। ਅਸੀਂ ਨਾ ਅਸੀਂ ਨਾ ਸਮਝ ਹਾਂ, ਅਸੀਂ ਨਾ ਸਮਝ ਹਾਂ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਵਾਰਥੀ ਹਾਂ। ਇਸ ਕਰਕੇ ਮੈਂ ਆਪਣੇ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਮਹਾਰਾਜ ਸਭ ਨੂੰ ਆਪਣੀ ਕਿਰਪਾ ਦੇ ਸਾਏ ਹੇਠ ਰੱਖੋ, ਮਿਹਰ ਭਰੀ ਨਜ਼ਰ ਰੱਖੋ ਆਪਣੀ ਇਹਨਾਂ ਬੱਚਿਆਂ ਦੇ ਉੱਤੇ, ਤਾਂ ਕਿ ਅਸੀਂ ਰਲ ਮਿਲ ਕੇ ਤੁਹਾਡਾ ਨਾਮ ਸਿਮਰ ਕੇ ਆਪਣਾ ਜੀਵਨ ਸਫਲ ਕਰ ਸਕੀਏ। ਜੈ ਬਾਬਾ ਜੀ।